ਆਹ ਗਲਤੀ ਕਾਰਨ ਕਿਸਾਨ ਵੀਰੋ ਤੁਹਾਡੇ ਪਸ਼ੂ ਤਾਂ ਬਿਮਾਰ ਹੋਣਗੇ ਹੀ ਹੋਣਗੇ ਅਤੇ ਨਾਲ ਤੁਹਾਡੇ ਬਿਮਾਰ ਹੋਣ ਦੇ ਚਾਂਸਸ ਬਹੁਤ ਵੱਧ ਜਾਣਗੇ। ਇਹੋ ਜਿਹੀਆਂ ਭਿਆਨਕ ਬਿਮਾਰੀਆਂ ਸਰੀਰ ਨੂੰ ਲੱਗਣੀਆਂ ਜਿਨ੍ਹਾਂ ਦੇ ਆਪਾਂ ਨੂੰ ਨਾਂ ਵੀ ਨਹੀਂ ਪਤਾ। ਆਹ ਗਲਤੀ ਹਰ ਇੱਕ ਕਿਸਾਨ ਭਰਾ ਕਰ ਰਿਹਾ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਇਹ ਜਾਣਕਾਰੀ ਹਰ ਇੱਕ ਕਿਸਾਨ ਭਰਾ ਤੱਕ ਪਹੁੰਚ ਜੇ। ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਹਰ ਇੱਕ ਕਿਸਾਨ ਭਰਾ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਚਾਰ ਬਾਰੇ। ਬਹੁਤੇ ਸਾਰੇ ਕਿਸਾਨ ਕੀ ਕਰਦੇ ਆ ਵੀ ਚਾਰ ਜਦੋਂ ਪਸ਼ੂਆਂ ਨੂੰ ਪਾਉਣਾ ਹੁੰਦਾ, ਟੋਏ 'ਚ ਬਹੁਤ ਸੋਹਣਾ ਹੁੰਦਾ, ਪਰ ਜਦੋਂ ਪਸ਼ੂਆਂ ਨੂੰ ਪਾਉਣਾ ਹੁੰਦਾ ਕਿ ਇੱਕ ਡੰਗ ਦਾ ਤਾਂ ਬਹੁਤ ਘੱਟ ਲੋਕ ਪੱਟਦੇ ਆ, ਦੋ ਦੋ ਦਿਨਾਂ ਦਾ ਚਾਰ ਘਰੇ ਲਿਆ ਕੇ ਰੱਖ ਲੈਂਦੇ ਆ, ਕਿਉਂਕਿ ਜ਼ਿਆਦਾਤਰ ਕਿਸਾਨਾਂ ਦੇ ਟੋਏ ਖੇਤਾਂ ਦੇ ਵਿੱਚ ਨੇ। ਜਦੋਂ ਆਪਾਂ ਖੇਤਾਂ ਦੇ ਵਿੱਚੋਂ ਟੋਏ 'ਚੋਂ ਚਾਰ ਪੱਟ ਕੇ ਲਿਆ ਕੇ ਘਰੇ ਦੋ ਦਿਨਾਂ ਦੇ ਲਈ ਰੱਖਤਾ, ਤਾਂ ਸਮਝ ਲਓ ਬਾਈ ਜੀ ਉਹ ਜ਼ਹਿਰ ਬਣ ਗਈ, ਨਿਰੀ ਜ਼ਹਿਰ। ਜਿਵੇਂ ਆਹ ਚਾਰ ਬਾਈ ਵਰਗਿਆਂ ਨੇ ਪੱਟ ਕੇ ਲਿਆਂਦਾ ਸੀ ਅਤੇ ਇਹਨਾਂ ਨੇ ਕੀ ਕੀਤਾ, ਦੋ ਦਿਨਾਂ ਬਾਅਦ ਮੈਂ ਇਹਨਾਂ ਦੇ ਗਿਆ ਹੋਇਆ ਸੀ ਆਪਣੇ ਰਿਸ਼ਤੇਦਾਰਾਂ ਦੇ, ਅਤੇ ਇਹਨਾਂ ਨੇ ਚਾਰ ਜਦੋਂ ਮੈਂ ਦੇਖਿਆ ਤਾਂ ਇਹ ਬਾਈ ਸੁਬਾਹ ਸੁਬਾਹ ਐਂ ਮਸਲੀ ਜਾਵੇ। ਮੈਂ ਕਿਹਾ ਕੀ ਗੱਲ? ਕਹਿੰਦਾ ਬਾਈ ਜੀ ਇਹ 'ਚ ਆਹ ਖਲੇਪੜ ਜਿਹੇ ਬਣ ਜਾਂਦੇ ਆ, ਇਹਨੂੰ ਰਲਾਉਣ ਦੇ ਮਾਰੇ ਇਹਨੂੰ ਮਿਕਸ ਕਰ ਦਿੰਦੇ ਆ। ਇਹਦਾ ਬਾਈ ਜੀ ਬਹੁਤ ਵੱਡਾ ਨੁਕਸਾਨ ਹੈ। ਇਹ ਜਿਹੜੇ ਖਲੇਪੜ ਬਣਦੇ ਆ, ਇਹ ਉੱਲੀ ਲੱਗ ਜਾਂਦੀ ਹੈ, ਚਿੱਟੀ ਸਿੱਧਮ ਸਿੱਧੀ ਦਿਖ ਰਹੀ ਹੈ ਵਾਈਟ ਉੱਲੀ, ਇਹ ਜਿਹੜੀ ਕਿ ਪਸ਼ੂਆਂ ਦੇ ਲਈ ਬਹੁਤ ਹੀ ਹਾਨੀਕਾਰਕ ਹੈ। ਕਾਰਨ ਹੈਗੀ ਜਿਹੜੇ ਦੇ ਜਿਹਦੇ ਕਾਰਨ ਮੈਟਾਈਟਸ ਅਤੇ ਹੋਰ ਕਈ ਪ੍ਰਕਾਰ ਦੀਆਂ ਬਿਮਾਰੀਆਂ ਪਸ਼ੂ ਦੇ ਵਿੱਚ ਆਉਂਦੀਆਂ ਅਤੇ ਪਸ਼ੂ ਨਵੇਂ ਦੁੱਧ ਨਾ ਹੋਣਾ ਅਤੇ ਪਸ਼ੂ ਦਾ ਵਾਰ-ਵਾਰ ਰਿਪੀਟ ਹੋਣਾ, ਇਹ ਇਹ ਇੱਦਾਂ ਦੇ ਗਲਤੀਆਂ ਦੇ ਕਾਰਨ ਹੋ ਜਾਂਦੇ ਆ ਬਾਈ ਜੀ। ਇਸ ਲਈ ਕਦੇ ਵੀ ਤੁਸੀਂ ਚਾਰ ਬਣਾ ਰਹੇ ਹੋ, ਉਹਨੂੰ ਸਾਰੀ ਉਹਦੀ ਵਿਧੀ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ। ਇਸ ਲਈ ਆਹ ਗਲਤੀ ਕਿਸਾਨ ਭਰਾ ਜਿਹੜੇ ਵੀਡੀਓ ਦੇਖ ਰਹੇ ਹੈ ਅਤੇ ਜਿਨ੍ਹਾਂ ਦੇ ਕੋਲੇ ਚਾਰ ਪਾਇਆ ਹੋਇਆ ਜਾਂ ਜੋ ਕੋਈ ਹੋਰ ਤੁਹਾਡਾ ਕਿਸਾਨ ਮਿੱਤਰ ਇੱਦਾਂ ਦੀ ਗਲਤੀ ਕਰਦਾ, ਤਾਂ ਉਹਦੇ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਅਤੇ ਇਹ ਬਈ ਕੋਈ ਜਾਣ ਕੇ ਵਿਊ ਲੈਣ ਦੀ ਖਾਤਰ ਵੀਡੀਓ ਨਹੀਂ ਬਣਾਈ ਗਈ, ਇਹ ਸਪੈਸ਼ਲੀ ਜਾਣਕਾਰੀ ਦੀ ਖਾਤਰ ਹੈ। ਜੇ ਤੁਸੀਂ ਕਹਿੰਦੇ ਇਹ ਵਹਿਮ ਕੱਢਣਾ ਹੋਇਆ ਵੀ ਯਾਰ ਬਾਈ ਵੀਡੀਓ 'ਚ ਊਈਂ ਤਾਂ ਨਹੀਂ ਕਹੀ ਜਾਂਦਾ ਸੀ, ਤਾਂ ਤੁਸੀਂ ਇੱਕ ਤਾਂ ਆਹ ਚਾਰ ਦਾ ਟੈਸਟ ਕਰਵਾ ਲਿਓ ਜਿਹੜਾ ਦੋ ਦਿਨਾਂ ਦਾ ਪੱਟਿਆ ਪਿਆ, ਅਤੇ ਇੱਕ ਆਪਣਾ ਦੂਸਰਾ ਚਾਰ ਤੁਰੰਤ ਟੋਏ ਦੇ ਵਿੱਚੋਂ ਪੱਟ ਕੇ ਉਹਦਾ ਚਾਰ ਦਾ ਤੁਸੀਂ ਟੈਸਟ ਕਰਵਾਇਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਕਿੰਨਾ ਕੁ ਫਰਕ ਹੈ, ਕੀ ਗੱਲਬਾਤ ਹੈ। ਵੇਰਕਾ ਵਾਲੇ ਸ਼ਾਇਦ, ਸੌਰੀ, ਪਹਿਲਾਂ ਨੈਸਲੇ ਵਾਲੇ ਮੈਨੂੰ ਲੱਗਦਾ ਫਰੀ ਟੈਸਟ ਕਰਦੇ ਸੀ ਅਚਾਰ ਦਾ। ਪਤਾ ਕਰ ਲਿਓ ਕਿਹੜੀ ਕੰਪਨੀ ਕਰ ਰਹੀ ਹੈ। ਬਹੁਤ ਸਾਰੀਆਂ ਕੰਪਨੀਆਂ ਫਰੀ ਦੇ ਵਿੱਚ ਵੀ ਕਰਦੀਆਂ ਅਤੇ ਇਹਦੇ ਚਾਰਜਸ ਵੀ ਕੋਈ ਜ਼ਿਆਦਾ ਨਹੀਂ ਹੁੰਦੇ ਜੇ ਤੁਸੀਂ ਆਪ ਚਾਰ ਕਹਿੰਦੇ ਟੈਸਟ ਕਰਵਾਉਣਾ ਚਾਹੁੰਦੇ ਹੋ। ਇਸ ਲਈ ਕਿਸਾਨ ਵੀਰੋ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਪਸ਼ੂਆਂ ਨੂੰ ਚਾਰ ਪਾਉਣਾ, ਸਿਰਫ ਹੀ ਇੱਕ ਦੋ ਘੰਟਾ ਜਿਹੜਾ ਉਹਨੂੰ ਤ ਵੱਧ ਤੋਂ ਵੱਧ ਤਿੰਨ ਘੰਟੇ ਟੋਏ ਦੇ ਵਿੱਚੋਂ ਪਹਿਲਾਂ ਕੱਢ ਕੇ ਅਤੇ ਨਾਲ ਦੀ ਨਾਲ ਪਸ਼ੂ ਨੂੰ ਪਾ ਦੇਣਾ ਹੈਗਾ। ਇਹ ਕਿਉਂਕਿ ਜਦੋਂ ਵੀ ਇਹ ਹਵਾ ਦੇ ਕੰਟੈਕਟ ਦੇ ਵਿੱਚ ਆ ਗਿਆ ਤਾਂ ਇਹਦੇ ਵਿੱਚ ਉੱਲੀ ਲੱਗਣੀ ਸਟਾਰਟ ਹੋ ਜਾਂਦੀ ਹੈ, ਜਿਹੜੀ ਕਿ ਆਪਾਂ ਨੂੰ ਦੋ ਦਿਨਾਂ ਬਾਅਦ ਖੁੱਲ੍ਹੀਆਂ ਅੱਖਾਂ ਨਾਲ ਦਿਖ ਜਾਂਦੀ ਹੈ। ਅਤੇ ਜੇ ਆਪਾਂ ਉਹਨੂੰ ਤਿੰਨ ਚਾਰ ਪੰਜ ਘੰਟਿਆਂ ਬਾਅਦ ਦੇਖਾਂਗੇ, ਸੱਤ ਘੰਟਿਆਂ ਬਾਅਦ, ਤਾਂ ਉਹ ਟੈਲੀਸਕੋਪ ਦੇ ਰਾਹੀਂ ਤਾਂ ਦਿਖ ਜਾਂਦੀ ਹੈ, ਇੱਦਾਂ ਖੁੱਲ੍ਹੀਆਂ ਅੱਖਾਂ ਨਾਲ ਨਹੀਂ ਦਿਖਦੀ। ਦੋ ਦਿਨਾਂ ਬਾਅਦ ਆਹ ਦੇਖੋ ਚਿੱਟੇ ਚਿੱਟੀ ਆਪਾਂ ਨੂੰ ਜ਼ਰੂਰ ਖੁੱਲ੍ਹੀਆਂ ਅੱਖਾਂ ਨਾਲ ਦਿਖਣ ਲੱਗ ਜਾਂਦੀ ਹੈ। ਇਸ ਲਈ ਇੱਦਾਂ ਦੀਆਂ ਹੋਰ ਵੀਡੀਓ ਆਪਾਂ ਜਾਣਕਾਰੀ ਵਾਲੀਆਂ ਲੈ ਕੇ ਆਉਂਦੇ ਰਹਾਂਗੇ। ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ ਅਤੇ ਜੇ YouTube 'ਤੇ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਨਾਲ। ਧੰਨਵਾਦ ਜੀ।